ਬਠਿੰਡਾ ਦੇ ਬਹੁਮੰਤਵੀ ਖੇਡ ਸਟੇਡੀਅਮ ਵਿਖੇ ਮਨਾਏ ਗਏ 79ਵੇਂ ਆਜ਼ਾਦੀ ਦਿਵਸ ਦੇ ਵਿੱਚ ਪਹੁੰਚੇ ਪੰਜਾਬ ਸਰਕਾਰ ਦੇ ਮੰਤਰੀ ਵਰਿੰਦਰ ਗੋਇਲ ਅਤੇ ਉਹਨਾਂ ਵੱਲੋਂ ਲਹਿਰਾਇਆ ਗਿਆ ਤਿਰੰਗਾ ਝੰਡਾ ਅਤੇ ਪ੍ਰੇਡ ਦਾ ਕੀਤਾ ਗਿਆ ਇਨ੍ਹਾਂ ਵੱਲੋਂ ਨਿਰੀਖਣ ਇਸ ਮੌਕੇ ਉਹਨਾਂ ਦੇ ਨਾਲ ਜਿਹੜੇ ਤੇ ਡਿਪਟੀ ਕਮਿਸ਼ਨਰ ਸ਼ੌਕਤ ਅਮਰਪੁਰ ਅਤੇ ਬਠਿੰਡਾ ਦੀ ਐਸਐਸਪੀ ਵੀ ਰਹੀ ਸ਼ਾਮਲ ਜਿੱਥੇ ਅੱਜ ਪੂਰੇ ਦੇਸ਼ ਦੇ ਅੰਦਰ ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਉੱਥੇ ਅੱਜ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਵੀ ਆਜ਼ਾਦੀ ਦਿਹਾੜਾ ਮਨਾਇਆ ਗਿਆ ਜਿਸ ਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀ ਬਰਿੰਦਰ ਗੋਇਲ ਪਹੁੰਚੇ ਅਤੇ ਉਹਨਾਂ ਵੱਲੋਂ ਜਿੱਥੇ ਪਰੇਡ ਦਾ ਨਿਰਿਖਣ ਕੀਤਾ ਗਿਆ ਉੱਥੇ ਉਹਨਾਂ ਵੱਲੋਂ ਬੋਲਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਜੋ ਸਿੱਖਿਆ ਕ੍ਰਾਂਤੀ ਲੈ ਕੇ ਆਂਦੀ ਹੈ ਜਾਂ ਲੋਕਾਂ ਦੇ ਲਈ ਕੰਮ ਕੀਤੇ ਉਹ ਬੜੇ ਇਸ ਲੰਘਾਜੋਗ ਹਨ ਦੇਖਣੋ ਤਸਵੀਰਾਂ ਪੁਲਸ ਤੋਂ ਕੁੜੀ ਬਲੋਂ ਇੱਥੇ ਜਿਹੜਾ ਹੈ ਅਪਰੇਡ ਕੀਤੀ ਜਾ ਰਹੀ ਹੈ ਸਰਵਤ ਬੈਂਚ ਜਵਾਨਾਂ ਦੀ ਕੁੜੀ ਸਾਡੇ ਮੁੱਲਾਂ ਮਾਣ ਦੇ ਨੂੰ ਪ੍ਰਾਸ਼ਿਤ ਕਰਨ ਲਈ ਸੁਲਾਮੀ ਲੰਦੇ ਹੋਏ ਐਸਐਸਟੀ ਪੰਜਾਬ ਉਤਾਲੀਆਂ ਲੜਕਿਆਂ ਦੀ ਕਮੇਟ ਜਿਹੜੀ ਬੋਲ ਰਹੀ ਹੈ ਜੋਂ ਉਹਨਾਂ ਦਾ ਸੰਜੋਗਰੀ 20 ਪੰਜਾਬ ਉਤਾਲੀਆਂ ਐਸਐਸਟੀ

ਥੋੜਾ ਜਿਹਾ ਰਹਿ ਗਿਆ ਨਾਲ ਸਾਲ ਹੋ ਗਏ ਠੀਕ ਹੈ ਜੁਆ ਅਜ਼ਾਦੀ ਦਿਵਸ ਤੇ ਜਿਹੜੇ ਸਭ ਤੋਂ ਪਹਿਲਾਂ ਭਾਈ ਬਾਲਾ ਉਸ ਦਾ ਨਾ ਕਰੋ ਨੀਵਾ ਕਰ ਲਓ ਯਾਰ ਲੱਖ ਲੱਖ ਵਧਾਈ ਦਿੰਦਾ ਜਨਨ ਨੂੰ ਵਧਾਈ ਦਿੰਦਾ ਉਹ ਇੱਕ ਉਹਨਾਂ ਮਹਾਨ ਜੀਵਾਂ ਦੇ ਪ੍ਰਤੀ ਜਿਨ੍ਹਾਂ ਦੀ ਬਦੌਲਤ ਅੱਜ ਸਾਨੂੰ ਇਹ ਦਿਨ ਦੇਖਦੇ ਨਸੀਬ ਹੋਏ ਨੇ ਉਹਨਾਂ ਦੇ ਆਪਣੇ ਘਰਾਂ ਦਾ ਤੇ ਸਰਕਾਰ ਪੈਣ ਕਰਦਾ ਤੇ ਉਹਨਾਂ ਦੀ ਸਤਿਕਾਰ ਨੂੰ ਨਾਮਨ ਕਰਦਾ ਤੇ ਦਿਨਾਂ ਨੇ ਭਾਰਤੀ ਜਨ ਦੇ ਵਿੱਚ ਅੱਜ ਦਿਨ ਜਿਹੜੀ ਆਸ਼ਾ ਬਸਰ 23 ਸ਼ਾਮ ਆਬਿਲ ਹੋਏ ਨੇ ਬੜੇ ਤਸ਼ੱਦਦ ਚੱਲ ਗਏ ਤੇ ਸਾਨੂੰ ਅਜਾਦੀ ਦੇ ਜਿਹੜੇ ਸਾਨੂੰ ਇਸੀ ਦਾ ਬੜਾ ਫਖਰ ਤੇ ਮਾਣ ਹੈ ਕਿ ਸਾਡੀ ਸਰਕਾਰ ਸ਼ਹੀਦਾਂ ਦੇ ਸੁਪਨਿਆਂ ਨੂੰ ਸ实现 ਕਰਦੇ ਰਹੀ ਹੈ ਤੇ ਸ਼ਹੀਦਾਂ ਦਾ ਸਨਮਾਨ ਕਰਦੇ ਰਹੀ ਹੈ। ਜਦੋਂ ਸਰਕਾਰ ਬਣੀ ਸੀ ਤਾਂ ਅੱਜ ਆਪਾਂ ਨੇ ਮਾਣਨੇ ਫੈਸਲਾ ਆਪਣਾ ਜਿਹੜਾ ਖਾਤੀ ਜੋ ਬਹੁਤ ਬੜਾ ਰੋਪੇ ਥੋੜਾ ਨੀਚੇ ਕਰ ਦਿੱਤੀ ਸ਼ਹੀਦ ਦੀ ਪੋਰਟੇ ਦਾ ਪਰ ਤਾਂ ਖਟਕਰ ਉਪਾਦ ਚੰਦੂਰ ਕੇ ਨਿਵਾਸ ਦੇ ਬਹੁਤ ਮਹੱਤਵਪੂਰਨ ਮੌਕੇ ਤੇ ਜੱਜ ਜੀ ਦੇ ਹਾਜ਼ਰੀ ਦੇ ਵਿੱਚ ਪਹੁੰਚਿਆ ਦੇਖੋ ਤੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਇਹ ਅਨਾਉਂਸ ਕੀਤਾ ਸੀ ਫੈਸਲਾ ਕੀਤਾ ਸੀ ਕਿ ਪੰਜਾਬ ਦੇ ਸਾਰੇ ਸਰਕਾਰੀ ਦਫਤਰਾਂ ਦੇ ਦਿੱਤੇ ਪਰ ਹੁਣ ਪਹਿਲਾ ਮੁਕਤਰਾ ਪੇਂਡਿਆ ਉਦਾਹਰਣ ਵਜੋਂ ਲੱਗ ਗਿਆ ਸੀ ਪਰ ਸਾਡੇ ਮੁੱਖ ਮੰਤਰੀ ਸਰਦਾਰ ਪੁਗਾਸਿਮਾਨ ਨੇ ਫੈਸਲਾ ਕੀਤਾ ਵੀ ਕੇ ਪੰਜਾਬ ਦੇ ਸਰਕਾਰੀ ਸਰਕਾਰੀ ਦਸਤਰਾ ਦੇ ਵਿੱਚ ਸ਼ਹੀਦ ਆਗਮ ਸਰਦਾਰ ਭਗਤ ਸਿੰਘ ਜੀ ਤੇ ਸਾਡੇ ਸੰਵਿਧਾਨ ਦੇ ਨਿਰਮਾਤਾ ਡਾ. ਬਾਬਾ ਸਾਦੂ ਜੀ ਇਮਰਪੁਰ ਬੈਦਖੋੜ ਜੀ ਨੇ ਦਿੱਤੀ ਜਾਂਦੀ ਹੈ। ਮਸ ਤੋਂ ਉਹ ਤਸਵੀਰਾਂ ਲੱਗੀਆਂ ਹੋਈਆਂ ਨੇ। ਉਹ ਸਾਡੀ ਸਰਕਾਰ ਦਾ ਹੈ ਜੜ ਨਿਸ਼ਾ ਜੋ ਹੈ ਉਹ ਇਹਨਾਂ ਗੱਲਾਂ ਤੋਂ ਸਾਬਤ ਹੁੰਦਾ ਹੈ। ਸੇ ਸਾਡੇ ਮਨਾਂ ਦੇ ਵਿੱਚ ਸ਼ਹੀਦਾਂ ਦੇ ਪ੍ਰਤੀ ਕਿੰਨਾ ਸਨਮਾਨ ਪੰਜਾਬ ਦੇ ਕਈ ਹਾਲਾਤ ਨਗੇ ਖੜਵੜਗੇ ਹੋਏ ਵੇਂ ਕਾਲਾ ਦੇ ਗੁਰਦਾਸਪੁਰ ਤੇ ਫਾਇਦਾ ਦੇ ਕਈ ਪਿੰਡ ਡੁੱਬੇ ਪਏ ਨੇ ਕਿੰਨਾ ਪੈਸਾ ਜਾਰੀ ਕੀਤਾ ਪੰਜਾਬ ਸਰਕਾਰ ਨੇ ਦੇਖੋ ਅੱਤੀ ਹੜਾਂ ਦੇ ਲਈ ਪੂਰੀ ਤਰ੍ਹਾਂ ਦਿੱਕਤ ਵੀ ਜਾਂ ਤੇ ਪੂਰੇ ਪ੍ਰਬੰਧ ਕੀਤੇ ਹੋਏ ਨੇ 276 ਕਰੋੜ ਰੁਪਈਆ ਸੀ ਆ ਗਾਉਂ ਪ੍ਰਬੰਧਾ ਤੇ ਖਰਚ ਕੀਤਾ ਵੇ ਅਸੀਂ 8,76,000 ਬੈਗ ਟੀਕੇ ਰੱਖੇ ਆ ਜਿਹਦੇ 3,24,000 ਨੇ ਜਿਹੜੇ ਬੈਗ ਭਰ ਕੇ ਰੱਖੇ ਹੋਏ ਆ ਜੰਬੋ ਬੈਗ ਸੀ ਤੇ ਨੇ ਸਾਡਾ ਸਾਰਾ ਪ੍ਰਸ਼ਾਸਨ ਡਿਪਟੀ ਕਮਿਸ਼ਨਰ ਤੋਂ ਲੈ ਕੇ ਸਾਡਾ ਮਾਲ ਵਿਭਾਗ ਸਾਡਾ ਹੈਲਥ ਡਿਪਾਰਟਮੈਂਟ ਪੁਲਿਸ ਡਿਪਾਰਟਮੈਂਟ ਤੇ ਸਾਡਾ ਇਰੀਗੇਸ਼ਨ ਡਿਪਾਰਟਮੈਂਟ ਦੇ ਨੇ ਸਾਰੇ ਅਧਿਕਾਰੀ ਨੇ ਜਿਹੜੇ ਉਹ ਹਾਈ ਅਲਰਟ ਦੇ ਨੇ ਸਾਰੇ ਡਿਸਟ੍ਰਿਕਟ ਹੈੱਡ ਕੁਆਰਟਰ ਤੇ ਅਸੀਂ ਫਲਾਜ ਕੰਟਰੋਲ ਰੂਮ ਸਥਾਪਿਤ ਕੀਤੇ ਨੇ ਸਾਰੇ ਉਹਨਾਂ ਦੇ ਨੰਬਰ ਵੀ ਅਸੀਂ ਅਨਾਉਂਸ ਕੀਤੇ ਹੋਏ ਆ ਸੋ ਅਸੀਂ ਪੂਰੀ ਤਰ੍ਹਾਂ ਪ੍ਰਬੰਧ ਕੀਤੇ ਬਾਕੀ ਸੰਪਰਕ ਟੁੱਟੇ ਆ ਬਹੁਤ ਸਾਰੇ ਪਿੰਡਾਂ ਦਾ ਜਿਹੜਾ ਸੰਪਰਕ ਟੁੱਟਿਆ ਪਿਆ ਹੈ ਜਿੰਨੇ ਗਏ ਜਿੱਥੇ ਜਾ ਹੀ ਨਹੀਂ ਜਾ ਸਕਦਾ ਗਲਤ ਰੇਖਾਏ ਨੇ ਲੇਕਿਨ ਕੋਈ ਵੀ ਰਾਹਤ ਜਿਹੜੀ ਆ ਨਹੀਂ ਪਹੁੰਚ ਰਹੀ ਦੇਖੋ ਰਾਹਤ ਦੀ ਗੱਲ ਇਸ ਤਰ੍ਹਾਂ ਹੈ ਜਿਵੇਂ ਬਹੁਪੁਰ ਇੱਥੇ ਕੋਟਪੂਰੇ ਦੀ ਇਹ ਹੈ ਅਰਨਾਥਵੀ ਸੰਤਾਨਪੁਰ ਲੋਧੀ ਦੇ ਇਲਾਕੇ ਦਾ ਹਕ ਉੱਥੇ ਵੀ ਦਿੱਕਤ ਇਹ ਹੈ ਕਿ ਉਹ ਪਹਿਲੇ ਡੌਂਸਕਰੀਨ ਦੇ ਉੱਤੇ ਹੁਣ ਅਸੀਂ ਦਿੱਤੇ ਲੋਕਾਂ ਨੂੰ ਬਚਾਉਣਾ ਹੈ ਉੱਥੇ ਅਸੀਂ ਟਾਈਮ ਵੀ ਬਚਾਉਣਾ ਹੈ ਹੁਣ ਫੌਂਗ ਡੈਮ ਹੈ ਜਿਹੜਾ ਫੌਂਗ ਡੈਮ ਦੇ ਵਿੱਚ ਪਾਣੀ ਇੰਨਾ ਆ ਰਿਹਾ ਹੈ 1 ਲੱਖ ਕਿਊਬਿਕਲੀ ਹੋ ਜਾਂਦਾ ਹੈ ਕਈ 50 ਹਜ਼ਾਰ ਕਿਊਬਿਕਲੀ ਹੋ ਜਾਂਦਾ ਹੈ ਤੇ ਇਕਦਮ 2 ਲੱਖ ਕਿਊਬਿਕਲੀ ਹੋ ਜਾਂਦਾ ਸੋ ਉਹਦੀ ਸਮਰੱਥਾ ਜਿਹੜੀ 1390 ਫੁੱਟ ਤੱਕ ਰੱਖੀ ਜਾ ਸਕਦੀ ਸੀ ਤੇ 1377 1376 ਫੁੱਟ ਤੱਕ ਅਸੀਂ ਉਹਦੇ ਵਿੱਚ ਰੱਖ ਰਹੇ ਹਾਂ ਉਹ ਉੱਥੇ ਕਿਉਂ ਫਿਰ ਜਰੂਰ ਆਈ ਹੈ ਕਿਉਂਕਿ ਦੇਖੋ ਜੇ ਮੈਂ ਪਹਿਲਾਂ ਕਿਹਾ ਡੈਮ ਦਾ ਵਿਚਾਰਿਆ ਉਹ ਇਹਦੇ ਲਈ ਜੀ ਕਿਤੇ ਕੋਈ ਮਾਰੀ ਮੁੱਢੀ ਦਿੱਕਤ ਆਈ ਹੈ ਕਿ ਇਸ ਸਮੇਂ ਭਾਪੁਰ ਦਾ ਜ਼ਿਕਰ ਕੀਤਾ ਉਸ ਤੇ ਬ੍ਰੀਚ ਕੋਈ ਨਹੀਂ ਹੋਈ ਓਵਰਫਲੋ ਹੋ ਗਿਆ ਪਾਣੀ ਇੰਨਾ ਆ ਗਿਆ ਤੇ ਉਹਦੇ ਕਰਕੇ ਦਿੱਕਤ ਆਈ ਹੈ ਬਾਕੀ ਦੂਜੇ ਡੈਮ ਨੇ ਸਾਡੇ ਭਾਖੜਾ ਡੈਮਾਂ ਉੱਥੇ ਅਸੀਂ ਹਲੇ ਕਰੀਬ 20-25 ਫੁੱਟ ਨੀਚੇ ਇਸੇ ਤਰ੍ਹਾਂ ਰਣਜੀਤ ਸਾਹਿਬ ਦੇ ਡੈਮ ਦੇ ਵਿੱਚ ਪਾਣੀ ਦੀ ਸਥਿਤੀ ਕੰਟਰੋਲਡ ਹੈ ਉੱਤੇ ਵੀ ਕਿਤੇ ਬਹੁਤ ਜੀ ਵੱਡੇ ਨਿੱਕੇ ਆ ਤਾਂ ਬੱਲੇ ਪੌਂਗ ਡੈਮ ਦੇ ਵਿੱਚ ਨਿਕਲਦਾ ਹੀ ਆ ਪਰ ਅਸੀਂ ਲੱਗੇ ਹੋਏ ਆ ਇਹ ਜਿਹੜਾ ਤੁਸੀਂ ਕਹਿਗੇ ਰਾਹਤ ਨਹੀਂ ਕੋਈ ਉਹ ਜਿਸ ਤੇ ਵੀ ਕਿਤੇ ਕੋਈ ਨੁਕਸਾਨ ਹੁੰਦੇ ਨੇ ਜੋ ਕੁਦਰਤ ਦੀ ਮਾਰ ਨੂੰ ਨਹੀਂ ਮੋੜਿਆ ਜਾ ਸਕਦਾ ਬਾਕੀ ਅਸੀਂ ਸਾਰੇ ਪ੍ਰਬੰਧ ਕਰ ਸਕਦੇ ਆ ਅਸੀਂ ਕੀਤੇ ਨੇ ਉਹਦੀ ਨਾਲ ਵਿੱਚ ਬਿਲਕੁਲ ਗਰਦੇ ਪਾਣੀ ਆ ਜਾਂਦਾ ਸੀ ਆ ਜਿੰਨਾ ਪਾਣੀ ਹੁਣ ਆਇਆ ਬਲੀਚਾ ਹੋ ਜਾਂਦੀ ਆ ਅਸੀਂ ਇੱਕ ਤਾਂ ਗਰਦੇ ਸਾਰੇ ਜਿਹੜੇ ਪੁਆਇੰਟ 99.2 ਰੈਟੀਫਾਈ ਕਰਕੇ ਪਹਿਲਾ ਮਜਬੂਤੀ ਕੀਤੀ ਹੈ ਤੋਂ ਮੇਰਾ ਕਹਿਣ ਤੋਂ ਬਾਅਦ ਕਿ ਪੰਜਾਬ ਸਰਕਾਰ ਪੂਰੀ ਤਰ੍ਹਾਂ ਅ ਹਰ ਤਰ੍ਹਾਂ ਦੇ ਨਾਲ ਤਿਆਰ ਹੈ ਤੇ ਪ੍ਰਬੰਧ ਕੀਤੇ ਹੋਏ ਨੇ ਤੋਂ ਕੁਦਰਤੀ ਮਾਰਕਟੇ ਕਿਤੇ ਪਈ ਆ ਪਰ ਉਸ ਦੇ ਲਈ ਅਸੀਂ ਜਿੱਥੇ ਵੀ ਕਿਤੇ ਕੋਈ ਖਸਾਨਾ ਦਾ ਨੁਕਸਾਨ ਹੋਇਆ ਕੋਈ ਹੋਰ ਨੁਕਸਾਨ ਹੋਇਆ ਅਸੀਂ ਸਪੈਸ਼ਲ ਗਰਦਾਵਰੀਆਂ ਨੇ ਹੁਕਮ ਦਿੱਤੇ ਹੋਏ ਆ ਤੇ ਅਸੀਂ ਉਹਨਾਂ ਦਾ ਜਿਹੜਾ ਮੁਆਵਜ਼ਾ ਹੈ ਉਹ ਵੀ ਮੰਤਰੀ ਸਾਹਿਬ ਦੇ ਗੱਲ ਕਰੀਏ ਮੰਤਰੀ ਮੰਤਰੀ ਤੋਂ ਮੰਤਰੀ ਨਾਦਆ ਤੇ ਲੋਕਾਂ ਦਾ ਉਤਸਰਕ ਕੀ ਕਰ ਰਹੀ ਹੈ ਪੰਜਾਬ ਤੋਂ ਉਹਦੇ ਵਿੱਚ ਦੇਖੋ ਜੋ ਵੀ ਨੁਕਸਾਨ ਹੋਇਆ ਉਹ ਦੀ ਐਜ ਪਰ ਲਾਓ ਅਸੀਂ ਸਾਰੀ ਉਹਦੀ ਪੂਰਤੀ ਕਰਾਂ ਮੰਤਰੀ ਸਾਹਿਬ ਦੇ ਗੱਲ ਕਰੀਏ ਠੇਕਾ ਮੁਲਾਜ਼ਮ ਲਗਾਤਾਰ ਮੰਗਾਂ ਕਰ ਰਹੇ ਆਪਣੀਆਂ ਹੜਤਾਲਾਂ ਕੀਤੀਆਂ ਜਾ ਰਹੀਆਂ ਹਨ ਅਲੱਗ-ਅਲੱਗ ਡਿਪਾਰਟਮੈਂਟ ਦੇ ਠੇਕਾ ਮੁਲਾਜ਼ਮਾਂ ਵੱਲੋਂ ਕਿਵੇਂ ਦੇਖਦੇ ਹੋ ਦੇਖੋ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਨੈਸ਼ਨਲ ਕੰਮੀਨਰ ਅਰਜਨ ਕੇਜਰੀ ਵਾਲਜੀ ਦੀ ਕੋਚ ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਹਰ ਸਮੇਂ ਇਸ ਗੱਲ ਤੇ ਲੱਗੇ ਨੇ ਜਿਵੇਂ ਠੇਕਾ ਮੁਲਾਜ਼ਮਾਂ ਦੀ ਤੁਸੀਂ ਗੱਲ ਕੀਤੀ ਹੈ ਸਾਡੇ ਬਹੁਤ ਮੁਲਾਜ਼ਮ ਸੀ ਜਿਹੜੇ ਰੈਗੂਲਰ ਵੀ ਕੀਤੇ ਆ ਤੇ ਟੀਚਰ ਟੀਚਰ ਵੀ ਕਰਦੇ ਆ ਮੈਂ ਮੈਂ ਬੋਲਣ ਠੀਕ ਹੈ ਉਹ ਜਿਹੜੇ ਟੀਚਰਾਂ ਦੀ ਗੱਲ ਸੀ 6-6000 ਤੇ ਟੀਚਰ ਰੱਖੇ ਹੋਏ ਤੇ ਹੁਣ 6000 ਤੇ ਟੀਚਰ ਕਿੰਨਾ ਪੜਾ ਸਕਦਾ ਅਸੀਂ ਉਹਨਾਂ ਨੇ 6 18000 ਕੀਤਾ ਜਿਸ ਤਰ੍ਹਾਂ 25000 ਕਿਸ਼ਤਾਂ 12000 ਕਿਸ਼ਤਾਂ ਉਸੇ ਕਿਸ਼ਤੇ ਨੇ ਉਹ ਅਸੀਂ ਖੁਦੇ ਸੋਚਦੇ ਹਾਂ ਕਿਉਂਕਿ ਅਸੀਂ ਆਮ ਆਦਮੀ ਆ ਸਾਨੂੰ ਆਮ ਮਲਾਜਮ ਦੀ ਸਮੱਸਿਆ ਦਾ ਵੀ ਪਤਾ ਆਮ ਲੋਕਾਂ ਦੀ ਸਮੱਸਿਆ ਦਾ ਪਤਾ ਜੋ ਵੀ ਸਾਥੋਂ ਬਣ ਸਕਦਾ ਅਸੀਂ ਉਹ ਸਾਰਾ ਕਰਦੇ ਆ ਤੇ ਸਾਰਾ ਕੁਝ ਕਰਕੇ ਦੇਵਾਂਗੇ ਜੋ ਕਿਹਾ ਅਸੀਂ ਉਹ ਵੀ ਕਰਕੇ ਦਿੰਦੇ ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਕਿਸੇ ਵੀ ਥੇ ਦੇ ਨਾਲੋਂ ਤੁਸੀਂ ਅਸੀਂ ਬਿਜਲੀ ਦੀ ਗੱਲ ਕਰ ਲਈਏ ਸਾਡੀ ਮਹੱਲਾਕ ਨੇ ਨਿਕਾਲੀ ਗੱਲ ਕਰ ਲਈਏ ਤੇ ਅਸੀਂ ਟੇਲਾਂ ਤੇ ਪਾਣੀ ਬਚਾਨ ਦੀ ਗੱਲ ਕਰਦੇ ਆ ਇਹ ਜਿਹੜੀ ਸਭ ਤੋਂ ਵੱਡੀ ਮੈਂ ਕਹਿ ਸਕਦਾ ਜੇ ਪ੍ਰਾਪਤੀ ਅਸੀਂ ਕੀਤੀ ਹੈ ਕਿ ਪੰਜਾਬ ਦਾ ਜਿਹੜਾ ਪਾਣੀ ਹੈ 153 ਬਲਾਕਾਂ ਦੇ ਵਿੱਚੋਂ 118 ਬਲਾਕਾਂ ਦੇ ਹਰਕ ਜੋਨ ਚ ਚਲੇ ਗਏ ਤੇ ਕਿਉਂ ਚਲੇ ਗਏ ਪਿਛਲੀਆਂ ਸਰਕਾਰਾਂ ਦੀ ਗਲਤੀ ਕਰਕੇ ਅਨਲੈਕੀ ਕਰਕੇ ਚਲੇ ਗਏ ਅਸੀਂ ਆਪਣੇ ਕਨਾਲ ਸਿਸਟਮ ਨੂੰ ਮਜ਼ਬੂਤ ਨਹੀਂ ਕੀਤਾ ਅਸੀਂ ਆਪਣੇ ਡੈਮਾਂ ਦਾ ਪਾਣੀ ਜੋ ਸਾਡਾ ਸ਼ੇਅਰ ਬੰਦਾ ਸੀ ਅਸੀਂ ਉਹਨੂੰ ਆਪਣੇ ਖੇਤਾਂ ਤੱਕ ਨਹੀਂ ਪਹੁੰਚਾਇਆ ਬਲਕਿ ਧਰਤੀ ਹੇਠੋਂ ਪਾਣੀ ਕੱਢਦੇ ਰਹੇ ਉਹ ਪਾਣੀ ਖਤਮ ਹੋ ਗਏ ਪਾਣੀ ਬਹੁਤ ਨੀਚੇ ਚਲੇ ਗਏ ਪਰ ਅਸੀਂ ਆਪਣੇ ਕਨਾਲ ਸਿਸਟਮ ਨੂੰ 3 ਸਾਲਾਂ ਦੇ ਵਿੱਚ 4557 ਕਰੋੜ ਰੁਪਇਆ ਖਰਚ ਕੇ ਅਸੀਂ ਕਰੀਬ 70000 ਕਿਲੋਮੀਟਰ ਖਾਲ ਬਣਾਇਆ ਅਸੀਂ ਅੰਡਰਗਰਾਉਂਡ ਪਾਈਪ ਪਾਈ ਜਿਹੜੇ 79 ਨਹਿਰਾਂ ਸੀ ਉਹਨਾਂ ਨੂੰ ਰੀਸਟੋਰ ਕੀਤਾ ਤੇ ਇੱਥੇ ਦੇ ਹਾਲ ਇਹ ਸੀ ਪਹਿਲਾਂ ਕਿ ਇੱਕ ਰਜਵਾ ਹੈ ਉਹ ਬੰਦ ਪਿਆ ਦੀ ਉਹ ਜਦੋਂ ਪੱਟਿਆ ਤਾਂ نیچے ਸਾਰਾ ਰਜਵਾ ਖnik ਲਿਆ ਜਾ ਕੁਕੀ ਸਰਕੇ ਅੱਗੇ ਬਹੁਤ ਪੰਜਾਬ ਦੇ ਲੋਕ ਜਿਹੜੇ ਇਹਨਾਂ ਨੂੰ ਬਹੁਤ ਸਮਝਾਜਾ ਬੁਕਤਨਾ ਪਿਆ ਤੇ ਨਾਲ ਮੈਂ ਇੱਕ ਗੱਲ ਹੋਰ ਜਿਹੜੀ ਹੋਣਾ ਪੰਜਾਬ ਨੇ ਬਹੁਤ ਕੁਝ ਕੀਤਾ ਹੈ ਦੇਸ਼ ਦੇ ਲਈ ਕੀਤਾ ਹੈ ਹਰ ਦੇਸ਼ ਦੇ ਨਹੀਂ ਸਭ ਤੋਂ ਜਿਆਦਾ ਜੇ ਕੁਝ ਕੀਤਾ ਤਾਂ ਉਹ ਪੰਜਾਬ ਨੇ ਕੀਤਾ ਇਹ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਗਈ بس ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਮੈਂ ਕੋਈ ਗਲਤੀ ਮੈਂ ਕੋਈ ਗਲਤੀ ਮੈਂ ਨਹਿਰ ਦੀ ਗਲਤੀ ਹੋਣਾ ਪਲੀਜ਼ ਮੇਰੀ ਸੁਣੋ ਮੈਂ ਨਹਿਰ ਦੀ ਗਲਤੀ ਹੋਣਾ ਤੇ ਇਹ ਪਾਸ ਨਹੀਂ ਹੈ ਨਹਿਰ ਦੀ ਗੱਲ ਇਸ ਤਰੀਕੇ ਨਾਲ ਹੈ ਕਿ ਅਸੀਂ ਜਿਹੜੀ ਦੂਜੀ ਕੁਰਬਾਨੀ ਦਿੱਤੀ ਅਸੀਂ ਪਾਣੀ ਅਸੀਂ ਹਰੀ ਕ੍ਰਾਂਤੀ ਲਿਆਂਦੀ ਪੰਜਾਬ ਦੇ ਵਿੱਚੋਂ ਅਨਾਜ ਉਗਾ ਕੇ ਪੂਰੇ ਦੇਸ਼ ਦਾ ਜਿਹੜਾ ਭਰਿਆ ਇਹ ਪਾਣੀ ਦੀ ਗੱਲ ਇਹ ਮੈਂ ਕਹਿੰਦਾ ਪਾਣੀ ਅਸੀਂ ਕੋਈ ਪੰਜਾਬ ਦੇ ਮੈਦਾਨਾਂ ਵਾਂਗ ਮੈਂ ਮਾਲਵਾ ਦੇ ਕਿੰਨੇ ਮਾਲਵਾ ਨੇ ਵੀ ਆਏਗੀ ਨਾ ਹੁਣ ਆ ਜਿਹੜਾ ਕਨਾਲ ਸਿਸਟਮ ਅਸੀਂ ਮਜ਼ਬੂਤ ਕੀਤਾ ਆ ਜਿਹੜੇ ਸਰਹੰਦ ਨਹਿਰ ਸੀ Rajasthan ਵਿੱਚ ਸੀ ਕਿੰਨੇ ਦਿਨਾਂ ਤੋਂ ਕਿਸੇ ਸਰਕਾਰਾਂ ਦੇ ਚੱਲ ਨਹੀਂ ਚੱਸੀ ਭਾਵੇਂ ਕਸਾਨਾਂ ਨੂੰ ਸਹਿਮਤ ਕੀਤਾ ਬੰਗੁੱਜ ਕੀਤਾ ਫਿਰ ਅੱਗੇ ਪੂਰੀ ਕੀਤੀ ਹੈ ਵਾਪੇ ਮਾਲਵਾ ਨੇ ਉਹ ਵੀ ਬਣਾਵਾਂਗੇ ਜੇ ਨਹਿਰਾਂ ਦੇ ਕਿਤੇ ਵੀ ਲੋੜ ਹੋਈ ਜੇ ਪਾਣੀ ਹੋਵੇ ਤਾਂ ਅਸੀਂ ਉਹ ਉਸ ਦਾ ਹੀ ਨਹਿਰ ਨਹੀਂ ਬਣਾਵਾਂਗੇ ਜਿਹੜੀ ਬਿਨਾਂ ਕਿਸੇ ਉਦੇਸ਼ ਦੇ ਬਿਨਾਂ ਕਿਸੇ ਮਤਲਬ ਤੋਂ ਨਹਿਰ ਬਣਾ ਕੇ ਖਾਤੀ ਪਾਣੀ ਕੋਈ ਹੈ ਨਹੀਂ ਅਸੀਂ ਕਹਿੰਦੇ ਆ ਜੇ ਸਾਨੂੰ ਚਨਾਬ ਤੋਂ ਪਾਣੀ ਅਸੀਂ ਨਹਿਰਾਂ ਬਣਾ ਕੇ ਸਾਰੇ ਦੇਵਾਂਗੇ ਸੋ ਕਨਾਲ ਸਿਸਟਮ ਤੇ ਅਸੀਂ ਕਿਉਂਰਾ ਜੋ ਲਾਇਆ ਹੋਇਆ ਕਿਉਂਕਿ ਜਿੰਦ ਜਾਨ ਹੈ ਪੰਜਾਬ ਦੇ ਲਈ ਪਾਣੀ ਜਿੰਦ ਜਾਨ ਹੈ ਤੇ ਅਸੀਂ ਜਿਹੜਾ 15% ਪਾਣੀ ਯੂਟਿਲਾਈਜ਼ ਹੁੰਦਾ ਸੀ ਖੇਤਾਂ ਦੇ ਵਿੱਚ ਅਸੀਂ 60% ਖੇਤਾਂ ਨੂੰ ਪਾਣੀ ਦਿੰਦਾ ਜਿਹੜੀ ਮੈਂ ਸਮਝਦਾ ਬਹੁਤ ਵੱਡੀ ਪ੍ਰਾਪਤੀ ਆ ਪੰਜਾਬ ਸਰਕਾਰ ਦੀ ਕਿਉਂਕਿ ਇਹਦੇ ਨਾਲ ਸਿਰ ਖੇਤਾਂ ਦੇ ਵਿੱਚ ਉਹ ਜ਼ਿਆਦਾ ਹੋਣੀ ਹੈ ਖਾਸ ਕਰਕੇ ਗਰਾਊਂਡ ਵਾਟਰ ਵੱਜਣਾ ਤੇ ਬਿਜਲੀ ਵੱਜਣੀ ਆ ਤੇ ਕਿਸਾਨਾਂ ਨੂੰ ਬਹੁਤ ਫਾਇਦਾ ਹੋਣ